ਹਾਂਜੀ, ਸਤਿ ਸ਼੍ਰੀ ਅਕਾਲ। ਬਹੁਤ ਹੀ ਮੰਦਭਾਗੀ ਖਬਰ ਹੈ ਜਿਹੜੀ ਆਪ ਸਵੇਰ ਤੋਂ ਸੁਣਦੇ ਆ ਰਹੇ ਹਾਂ, ਤਕਰੀਬਨ 11 ਵਜੇ ਤੋਂ। ਟਾਈਮ ਤੇ ਹਿਚਕੀਆਂ ਲੱਗ ਗਈਆਂ। ਸੋ ਫੋਨ ਆ ਗਿਆ ਸੀ ਵਿੱਚ। ਤੇਰਾ ਭਲਾ ਹੋ ਜੇ। ਵਾਹਿਗੁਰੂ ਜੀ, ਸਮਾਂ ਬਹੁਤ ਔਖਾ ਹੈ ਪਰਿਵਾਰ ਤੇ ਚਾਹਣ ਵਾਲਿਆਂ ਤੇ। ਉਹ ਟੋਕਰੀ ਲਿਆ ਚੱਕ ਕੇ ਦੋਨੋਂ। ਵਾਹਿਗੁਰੂ ਜੀ, ਬੜਾ ਔਖਾ ਟਾਈਮ ਆ ਬਈ ਇਸ, ਜਦੋਂ ਕੋਈ ਘਰ ਦਾ ਜੀ ਚਲਿਆ ਜਾਂਦਾ, ਕੀ ਬੀਤਦੀ ਆ ਕੋਈ ਕਿਸੇ ਤੇ ਅੰਦਾਜ਼ਾ ਵੀ ਨਹੀਂ ਲਾ ਸਕਦੇ ਆਪਾਂ ਤਾਂ। ਇੱਕ ਸੋਹਣਾ ਲੰਬਾ ਜਵਾਨ ਗੱਭਰੂ, ਜਿਹ 'ਚ ਪੰਜਾਬ ਦੇਖਦੇ ਸੀ, ਤੁਰਦਾ ਫਿਰਦਾ ਪੰਜਾਬ ਸਾਡਾ। ਵੀਰ ਦਾ ਘਾਟਾ ਨਹੀਂ ਪੂਰਾ ਕਦੇ ਹੋ ਸਕਦਾ। ਵਾਹਿਗੁਰੂ ਜੀ ਸਾਡੇ ਵੀਰ ਨੂੰ ਫੁੱਲਾਂ ਵਾਂਗ ਰੱਖਣ, ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਇਹੀ ਦੁਆ ਹੈ ਸਾਡੀ। ਸੱਚੇ ਪਾਤਸ਼ਾਹ, ਕਿਤੇ ਰਾਹਾਂ 'ਚ ਨਾ ਭਟਕਣ ਦਿਓ, ਆਪਣੇ ਚਰਨਾਂ ਨਾਲ ਲਾ ਲਿਓ। ਵਾਹਿਗੁਰੂ। So sad. ਹਾਂਜੀ, ਰਾਜਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ। ਬਹੁਤ ਬੁਰਾ ਹੋਇਆ ਤੇ ਬਹੁਤ ਬੁਰਾ ਨਹੀਂ, ਬਹੁਤ ਬੇਹੱਦ ਬੁਰਾ ਹੋਇਆ, ਜਿਹਦਾ ਕੋਈ ਅੰਦਾਜ਼ਾ ਨਹੀਂ ਲਾ ਸਕਦੇ।
ਮੇਰਾ ਤਾਂ ਵੀਰ ਦੀ ਫੋਟੋ ਦੇਖ ਦੇਖ ਕੇ ਚੀਕਾਂ ਨਿਕਲੀ ਜਾਂਦੀਆਂ ਨੇ। ਸਵੇਰ ਦਾ ਜਿੰਨਾ ਇੰਨਾ ਮੂਡ ਖਰਾਬ ਕਿ ਬਸ ਪਤਾ ਨਹੀਂ ਕਿਹੋ ਜਿਹਾ ਕੁਲੈਹਣਾ ਦਿਨ ਚੜ੍ਹਿਆ ਅੱਜ। ਫਿਰ ਵੀ ਕਿਤੇ ਨਾ ਕਿਤੇ ਆਸ ਹੈਗੀ ਸੀ। ਸਤਿ ਸ਼੍ਰੀ ਅਕਾਲ ਜੀ ਸਿੰਘ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਕਿਤੇ ਨਾ ਕਿਤੇ ਆਸ ਬੱਝੀ ਹੋਈ ਸੀ ਵੀ ਕੋਈ ਚਮਤਕਾਰ ਹੋਊਗਾ, ਕੋਈ ਹੋਊਗਾ ਚਮਤਕਾਰ। ਵੈਸੇ ਤਾਂ ਆਪਾਂ ਦੇਖੋ, ਸਤਿ ਸ਼੍ਰੀ ਅਕਾਲ ਸਿੰਘ ਗੁਰਮੀਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼ੁਕਰੀਆ ਜੀ, ਮਿਹਰਬਾਨੀ। ਕਿਤੇ ਨਾ ਕਿਤੇ ਆਸ ਬੱਝੀ ਹੋਈ ਸੀ, ਕਿਤੇ ਨਾ ਕਿਤੇ ਚਮਤਕਾਰ ਹੋ, ਮਾੜੀ ਖਬਰ ਸੁਣਨ ਨੂੰ ਮਿਲੀ। ਸਾਰਿਆਂ ਦਾ ਹੀ ਮੂਡ ਆਫ ਆ। ਮੈਂ ਅੱਜ ਸਵੇਰੇ ਸਵੇਰੇ ਇੰਨੀ ਭੁੱਖ ਲੱਗੀ, ਸੌਰੀ ਮੈਨੂੰ ਹਿਚਕੀਆਂ ਲੱਗ ਰਹੀਆਂ ਨੇ। ਸਵੇਰੇ ਇੰਨੀ ਭੁੱਖ ਲੱਗੀ ਹੋਈ ਤੇ ਜਦੋਂ ਰੋਟੀ ਬਣਾਉਣ ਲਈ ਹੈ ਨਾ ਉੱਠੀ, ਦੇਖਿਆ ਖਬਰ, ਖੋਲ੍ਹਿਆ ਫੋਨ, ਓ ਹੋ ਹੋ, ਕਿੱਧਰੇ ਗਈ ਭੁੱਖ, ਰੋਟੀ ਨਾ ਜਾਵੇ ਅੰਦਰ ਅੰਦਰ ਨੂੰ। ਵੀਰ ਚਿਹਰਾ ਹੀ ਨਹੀਂ ਭੁੱਲਦਾ, ਇੰਨਾ ਜਵਾਨ, ਲੰਬਾ ਲੰਜਾ ਹੈ ਨਾ, ਸੋ ਪਹਿਰਾਵਾ ਉਹਦਾ ਸਟੇਜ 'ਤੇ, ਪੰਜਾਬੀ ਕਲਚਰ, ਇੰਨਾ ਹਸਮੁਖ, ਇੰਨਾ ਮਤਲਬ ਵਾਹਿਗੁਰੂ ਜੀ। ਵੀਡੀਓ ਔਨ ਕਰਿਓ। ਨਹੀਂ, ਅੱਜ ਵੀਡੀਓ ਔਨ ਕਰਨ ਨੂੰ ਦਿਲ ਨਹੀਂ ਕਰਦਾ। ਕੱਲ੍ਹ ਇਸ ਲਾਈਵ ਕੀਤਾ ਸੀਗਾ, ਉਹੀ ਕਰਕੇ ਮੂਡ ਆਫ ਆ ਬਹੁਤ ਜ਼ਿਆਦਾ, ਤਾਂ ਹੀ ਨਹੀਂ ਅੱਜ ਵੀਡੀਓ ਔਨ ਕੀਤੀ ਹੈਗੀ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਦੇਖਦੀ ਹਾਂ ਸ਼ਾਮ ਨੂੰ ਮੈਂ ਵੀਡੀਓ ਔਨ ਕਰਕੇ ਹੀ ਲਾਈਵ ਕਰੂੰਗੀ, ਟਾਈਮ ਲੱਗਿਆ। ਨਹੀਂ ਵੈਸੇ ਤਾਂ ਮੈਂ ਵੀਡੀਓ ਔਨ ਕਰਕੇ ਹੀ ਕਰਦੀ ਹੁੰਦੀ ਹਾਂ। ਸਿੰਘ ਗੁਰਮੀਤ, ਰਾਜ ਕਰੇਗਾ ਖਾਲਸਾ, ਆਖੀ ਰਹੇ ਨਾ ਕੋਈ। ਬਿਲਕੁਲ ਜੀ ਬਿਲਕੁਲ, ਰਾਜ ਕਰੇਗਾ ਖਾਲਸਾ। ਖਾਲਿਸਤਾਨ ਜਿੰਦਾਬਾਦ। ਚੀਕਾਂ ਨਿਕਲ ਰਹੀਆਂ ਨੇ, ਛੱਡ ਪਾਵਾ ਰਹੇ ਹੋ, ਸ਼ਾਇਦ ਪਾਵਾ ਰਹੇ ਹੋ, ਪਵਾ ਰਹੇ ਹੋ। ਚੀਕਾਂ ਨਿਕਲ ਰਹੀਆਂ ਨੇ, ਸ਼ਾਇਦ ਪਵਾ ਰਹੇ ਹੋ। ਮਤਲਬ ਮੈਂ ਸਮਝੀ ਨਹੀਂ ਸਿੰਘ ਸਾਹਿਬ, ਤੁਸੀਂ ਕੀ ਲਿਖ ਰਹੇ ਹੋ ਵੀਰੇ? ਚੀਕਾਂ ਨਿਕਲ ਰਹੀਆਂ ਨੇ, ਸ਼ਾਇਦ ਪਵਾ ਰਹੇ ਹੋ, ਮਤਲਬ ਮੈਂ ਸਮਝੀ ਨਹੀਂ ਤੁਹਾਡੀ ਗੱਲ। ਵਾਹਿਗੁਰੂ ਜੀ। ਕਲੀਅਰ ਕਰਿਓ ਗੱਲ ਨੂੰ, ਮੈਨੂੰ ਸਮਝ ਨਹੀਂ ਲੱਗੀ ਤੁਹਾਡੀ। ਨੇ ਸ਼ਾਇਦ ਪਵਾ ਰਹੇ ਹੋ, ਪਵਾ ਰਹੇ ਹੋ, ਮਤਲਬ ਸਮਝੀ ਨਹੀਂ ਮੈਂ। ਰਣਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ। ਬਹੁਤ ਤੇ ਬਹੁਤ ਮਾੜਾ ਹੋਇਆ। ਉਹੀ ਮਤਲਬ ਮੈਂ ਸਮਝੀ ਨਹੀਂ, ਤੁਸੀਂ ਪੰਜਾਬੀ ਦੁਬਾਰਾ ਲਿਖ ਦਿਓ ਕੀ ਕਹਿਣਾ ਚਾਹੁੰਦੇ ਹੋ। ਵਾਹਿਗੁਰੂ ਜੀ ਸਭ ਦਾ ਭਲਾ ਕਰਨ।
ਪਾਣੀ ਪੀਣ, ਆਹ ਚਿੱਕਾ ਗਲ 'ਚ ਪਤਾ ਨਹੀਂ ਹਿਚਕੀਆਂ ਕਿਉਂ ਲੱਗ ਗਈਆਂ। ਦੇਖੋ ਕਿੱਡੀ ਸ਼ਰਮ ਦੀ ਗੱਲ ਆ, ਹਨਾ, ਕਿਸ ਟੌਪਿਕ ਤੇ ਗੱਲ ਚੱਲ ਰਹੀ ਆ, ਮੂਹਰੇ ਸਿੰਘ ਲਿਖਿਆ ਹੋਇਆ ਆਈਡੀ ਤੇ। ਦੁਰ ਫਿੱਟੇ ਮੂੰਹ ਤੁਹਾਡੇ, ਮੈਂ ਪਤਾ ਨਹੀਂ ਭਰਾ ਕੀ ਲਿਖ ਰਿਹਾ। ਦੁਰ ਫਿੱਟੇ ਮੂੰਹ ਤੁਹਾਡੇ ਜੰਮਣ ਵਾਲਿਆਂ ਦੇ, ਲੱਖ ਲਾਹਨਤਾਂ ਨੇ ਤੁਹਾਡੇ ਤੇ, ਸ਼ਰਮ ਦਾ ਘਾਟਾ। ਇਹ ਵਾਹਿਗੁਰੂ, ਇਹੋ ਜਿਹੇ ਲੋਕਾਂ ਨੂੰ ਚੱਕ ਲੈ। ਰਾਜਵੀਰ ਜਵੰਦਾ ਜਿਹੜਾ ਸਾਫ ਸੁਥਰਾ ਇਨਸਾਨ ਸੀਗਾ, ਉਹਨੂੰ ਤੂੰ ਲੈ ਗਿਆ ਹੈ। ਆ ਬੈਠੇ ਇਹਨੂੰ ਚੱਕ ਲੈ, ਇਹੋ ਜਿਹੇ ਲੋਕਾਂ ਨੂੰ ਲੈ ਜਾ। ਇਹਨਾਂ ਦੀ ਲੋੜ ਨਹੀਂ ਸਾਨੂੰ ਇੱਥੇ, ਉਹਨਾਂ ਵਰਗਿਆਂ ਦੀ ਲੋੜ ਸੀ ਸਾਨੂੰ। ਆ ਇਹਨਾਂ ਨੂੰ ਲੈ ਜਾ ਜਿਹੜਾ ਇੰਨਾ ਗੰਦ ਤੁਰਿਆ ਫਿਰਦਾ ਦੁਨੀਆ ਤੇ। ਦੇਖੋ, ਕਿਸੇ ਦਾ ਨਾ ਇਹਨਾਂ ਨੂੰ ਜੰਮਣ ਦਾ ਕੋਈ ਖੁਸ਼ੀ, ਨਾ ਇਹਨਾਂ ਨੂੰ ਕਿਸੇ ਦੇ ਮਰਨ ਦਾ ਦੁੱਖ ਇਹਨਾਂ ਨੂੰ। ਪਰਮਾਤਮਾ ਤੁਹਾਡੀਆਂ ਚੀਕਾਂ ਪਵਾਵੇ ਇੱਥੇ, ਫਿਰ ਤੁਹਾਨੂੰ ਪਤਾ ਲੱਗੂਗਾ। ਕੀ ਕਰੀਏ ਤੁਹਾਡੇ ਵਰਗਿਆਂ ਦਾ, ਸ਼ਰਮ ਦਾ ਘਾਟਾ। ਮਰ ਜਾਓ ਤੁਸੀਂ ਕਿਤੇ, ਤੁਹਾਡੇ ਵਰਗੇ ਮਰਦੇ ਨਹੀਂ ਹੈਗੇ ਕਿਤੇ। ਲੈ ਭਰਾਵਾ, ਜਮੀ ਨਰਕ ਹੈ ਦੁਨੀਆ। ਸਤਿ ਸ਼੍ਰੀ ਅਕਾਲ ਸਤਨਾਮ ਸਿੰਘ ਵੀਰ ਜੀ। ਇਹ ਪਤਾ ਨਹੀਂ ਕਿਉਂ ਨਹੀਂ ਮਰਦੇ ਹੈਗੇ, ਐਵੇਂ ਦੁਨੀਆ ਨੂੰ ਗੰਦ, ਇੰਨਾ ਬੋਝ ਹੈ ਦੁਨੀਆ ਤੇ। ਇੱਕ ਤੁਹਾਡੇ ਵਰਗੇ ਲੋਕ ਨੇ, ਇੱਕ ਰਾਜਵੀਰ ਵਰਗੇ ਭਰਾ ਵਰਗੇ ਲੋਕ ਨੇ, ਹੈ। ਸ਼ਰਮ ਕਰ ਲਓ, ਕੁਛ ਖੱਟ ਲਓ, ਦੁਨੀਆ ਤੇ ਆਏ ਹੋ ਤੁਸੀਂ, ਹੈਂ। ਜਿਹੜਾ ਜੀਵਨ ਤੁਹਾਨੂੰ ਪਰਮਾਤਮਾ ਨੇ ਦਿੱਤਾ, ਇਹਨੂੰ ਜੀ ਲਓ ਚੰਗੀ ਤਰ੍ਹਾਂ, ਮਰ ਲਓ। ਕਿ ਤੁਹਾਡੇ ਤਕਲੀਫ ਹੁੰਦੀ ਆ, ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਜੀ ਜਾ ਰਹੇ ਨੇ ਘਰੋਂ। ਜਮੀ ਸ਼ਰਮ ਲਾਹੀ ਹੋਈ ਆ। ਬੈਠਾ ਰਹਿ ਹੁਣ ਉੱਪਰ ਬੰਦ ਗੰਦ। ਪਤਾ ਨਹੀਂ ਤੁਹਾਡੇ ਵਰਗੇ ਲੋਕਾਂ ਨੂੰ ਕਿਉਂ ਨਹੀਂ ਚੱਕਦਾ ਰੱਬ, ਜਿਨ੍ਹਾਂ ਨੇ ਦੁਨੀਆ ਖਰਾਬ ਕਰੀ ਹੋਈ ਹੈ, ਗੰਦ ਪਾਇਆ ਹੋਇਆ ਦੁਨੀਆ ਦੇ ਵਿੱਚ। ਇਹਨਾਂ ਵਰਗੇ ਲੋਕ ਇਹ ਤੁਹਾਡੇ ਵਰਗੇ ਲੋਕ, ਗੰਦੇ ਲੋਕਾਂ ਦੀ ਰੱਬ ਨੂੰ ਵੀ ਲੋੜ ਨਹੀਂ ਹੈਗੀ। ਚੰਗਿਆਂ ਨੂੰ ਵੀ, ਉਹ ਵੀ ਚੰਗਿਆਂ ਨੂੰ ਲੈ ਜਾ ਰਿਹਾ। ਤੁਹਾਡੇ ਵਰਗੇ ਗੰਦੇ ਲੋਕ ਥੋੜ੍ਹੇ ਰੱਖਣੇ ਉੱਥੇ, ਫਿਰ ਜਦ ਧੱਕੇ ਖਾਂਦੇ ਦੁਨੀਆ ਤੇ। ਰਣਵੀਰ ਕੌਰ, ਸਤਿ ਸ਼੍ਰੀ ਅਕਾਲ ਸਿਸਟਰ ਜੀ। ਰਣਵੀਰ ਕੌਰ ਸਿਸਟਰ, ਮੈਂ ਆਪਣੀ ਮੰਮੀ ਨੂੰ ਕਿਹਾ ਸੀ। ਕੀ ਕਿਹਾ ਸੀ ਸਿਸਟਰ ਤੁਸੀਂ? ਇੰਨੀ ਵੀ ਸ਼ਰਮ ਨਹੀਂ ਹੈਗੀ ਲੋਕਾਂ ਨੂੰ ਵੀ ਕਿਸ ਟੌਪਿਕ ਤੇ ਗੱਲ ਚੱਲ ਰਹੀ ਆ, ਕਿਸ ਦੁਖਦਾਈ ਦੀ ਗੱਲ ਕਰ ਰਹੇ ਹਾਂ। ਇਹਨਾਂ ਦੇ ਜੈ ਵੱਡਿਆਂ ਦੇ ਆਪਣੀ ਅੱਗ ਲੱਗੀ ਹੋਈ ਆ ਹਰਾਮ ਦਿਆਂ ਦੇ। ਔਰ ਰਣਵੀਰ ਸਿਸਟਰ, ਤੁਸੀਂ ਕੀ ਕਿਹਾ ਸੀ ਮੰਮੀ ਨੂੰ? ਵਾਹਿਗੁਰੂ ਜੀ ਵੀ ਆਪਣੀ ਵਾਹਿਗੁਰੂ ਜੀ। ਲਓ ਜੀ, ਇੱਕ ਕੁੜੀ ਦੀ ਆਈਡੀ ਬਣਾ ਕੇ ਇੱਕ ਹੋਰ ਆ ਗਿਆ। ਅੱਛਾ, ਤੁਸੀਂ ਆਪਣੀ ਮੰਮੀ ਨੂੰ ਕਿਹਾ ਸੀਗਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਦੁਰ ਫਿਟੇ ਮੂੰਹ ਤੁਹਾਡੇ ਜੰਮਣ ਵਾਲਿਆਂ ਦੇ। ਨਾਨਕ ਨਾਮ ਚੜ੍ਹਦੀ ਕਲਾ ਤੇਰੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਿੰਘ ਗੁਰਮੀਤ ਵੀਰ ਜੀ, ਕੀ ਕਰੀਏ ਹੁਣ? ਤੁਸੀਂ ਮੈਨੂੰ ਦੱਸੋ, ਹੁਣ ਇਹੋ ਜਿਹੇ ਲੋਕਾਂ ਦਾ ਕੀ ਕੀਤਾ ਜਾਵੇ? ਕੀ ਇਹਨਾਂ ਦਾ ਭਲਾ ਮੰਗਿਆ ਜਾਵੇ? ਬਿਮਾਰ ਲੋਕ ਨੇ। ਕਿੰਨਾ ਕਿ ਇਹਨਾਂ ਨਾਲ, ਮੈਨੂੰ ਤਾਂ ਸਮਝ ਨਹੀਂ ਇਹੋ ਜਿਹੀ ਮੱਤ ਦੇ ਲੋਕ ਕਿੱਥੋਂ ਆਉਂਦੇ ਨੇ। ਮੈਨੂੰ ਐਂ ਲੱਗਦਾ ਹੁੰਦਾ ਵੀ ਕਿਸੇ ਦੇ ਡੰਗਰ ਵੱਛੇ ਖੁੱਲ੍ਹ ਗਏ। ਮੈਨੂੰ ਲੱਗਦਾ ਡੰਗਰ ਨੇ ਇਹ, ਪਸ਼ੂ ਨੇ ਜਿਹਦੇ ਖੁੱਲ੍ਹ ਗਏ। ਮੈਨੂੰ ਲੱਗਦਾ ਜਿਹੜੇ ਇੱਥੇ ਗੰਦ ਬਕਣ ਆਉਂਦੇ ਨੇ ਲਾਈਵ ਦੇ ਵਿੱਚ, ਪਸ਼ੂ ਹੀ ਨੇ ਇਹ। ਪਸ਼ੂ ਵੀ ਇਹਨਾਂ ਨਾਲੋਂ ਚਾਰ ਗੁਣਾ ਚੰਗੇ ਨੇ। ਨਾ ਕਿਸੇ ਨਾ ਕਿਸੇ ਨੂੰ ਜੰਮਣ ਦਾ, ਨਸ਼ੇੜੀ ਹੁੰਦਾ ਇੱਕ ਤਰ੍ਹਾਂ ਦੇ ਇਹ। ਖਾ ਕੇ ਮਣ ਮਣ ਨਸ਼ਾ ਆ ਜਾਂਦੇ ਨੇ ਲਾਈਵ ਤੇ ਭੌਂਕਣ। ਤੀੜ। ਵਾਹਿਗੁਰੂ ਜੀ, ਵਾਹਿਗੁਰੂ।